ਅੱਜ ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਸੁਧੀਰ ਮਠਾਈਆਂ ਦੀ ਦੁਕਾਨ ਤੇ ਸਵੇਰ ਪੌਣੇ ਸੱਤ ਵਜੇ ਕਾਫੀ ਕੋਈ ਵਿਅਕਤੀ ਆਏ, ਉਹਨਾਂ ਨੇ ਗੋਲੀਆਂ ਚਲਾਈਆਂ।
ਪਿੱਛੇ ਕਰ ਲਓ ਯਾਰ। ਲਾਡੀ ਵਾ।
ਬਹੁਤ ਮਾੜੀ ਸਥਿਤੀ ਹੈ ਇਹ, ਜਿਹੜੀ ਕਾਨੂੰਨ ਦੀ ਵਿਵਸਥਾ ਵਿਗੜ ਰਹੀ, ਇਹਦਾ ਪ੍ਰਤੀਕ ਹੈ। ਕੋਈ ਕਿਸੇ ਦਾ ਡਰ ਨਹੀਂ ਹੈ। ਇਹ ਤੋਂ ਇਲਾਵਾ ਸਵੇਰੇ ਸਵੇਰੇ ਆ ਕੇ ਗੋਲੀਆਂ ਚਲਾ ਕੇ ਜਾਣਾ, ਬਹੁਤ ਦਹਿਸ਼ਤ ਦੇ ਨਾਲ ਸਾਰੇ ਇਲਾਕੇ 'ਚ ਫੈਲਦੀ ਹੈ। ਮੈਂ ਇਹੀ ਸਰਕਾਰ ਨੂੰ ਕਹਾਂਗਾ ਕਿ ਪੁਲਿਸ ਨੂੰ ਆਪਣੀ ਡਿਊਟੀ ਤਕੜੇ ਹੋ ਕੇ ਕਰਨਾ ਚਾਹੀਦੀ ਹੈ। ਜਿਹੜਾ ਡਰ ਪੁਲਿਸ ਦਾ, ਉਹ ਚੱਕਿਆ ਗਿਆ।
ਅੰਕਲ, ਕਿੰਨੀਆਂ ਗੋਲੀਆਂ ਚੱਲੀਆਂ ਸਾਨੂੰ ਦੱਸਿਆ ਉਹਨਾਂ ਨੇ ਕੁਛ?
ਕਿੰਨੀਆਂ ਗੋਲੀਆਂ ਚੱਲੀਆਂ ਸਰ?
ਜੋ ਦੱਸਦੇ ਇੱਥੇ ਸੱਤ ਅੱਠ ਅੱਠ ਗੋਲੀਆਂ ਕੋਈ ਚੱਲੀਆਂ।
ਕਿੰਨੇ ਲੋਕ ਆਏ ਸੀ, ਦੱਸਿਆ ਉਹਨਾਂ ਨੇ ਕੁਛ?
ਮੈਨੂੰ ਨੀ- ਤਿੰਨ ਤਿੰਨ ਬੰਦੇ ਦੱਸਦੇ, ਕਹਿੰਦੇ ਆਏ ਐਕਟਿਵਾ ਤੇ ਗੋਲੀ ਚਲਾ ਕੇ।
ਅੱਛਾ ਜੀ।
ਇਹ ਪ੍ਰਤੀਕ ਹੈ ਕਿ ਸਰਕਾਰ ਦਾ ਕੋਈ ਡਰ ਨਹੀਂ ਹੈ, ਪੁਲਿਸ ਦਾ ਕੋਈ ਡਰ ਨਹੀਂ ਹੈ।
ਅੰਕਲ, ਫਗਵਾੜੇ 'ਚ ਫਗਵਾੜੇ 'ਚ ਨਿੱਤ ਲਗਾਤਾਰ ਇਹ ਲਗਾਤਾਰ ਗੋਲੀਆਂ ਚੱਲਦੀਆਂ ਪਈਆਂ ਜਾ ਰਹੀਆਂ ਕੀ?
ਡਰ ਮੈਂ ਇਹ ਕਹਿੰਦਾ ਮਾੜੀ ਹਾਲਾਤ ਹੈ, ਮਾੜੇ ਲਾਅ ਆਰਡਰ ਇਹਦੇ ਵੱਸ 'ਚ ਨਹੀਂ ਹੈ। ਜੋ ਵੀ ਮਰਜ਼ੀ ਇੱਥੇ ਆ ਕੇ ਗੋਲੀਆਂ ਚਲਾ ਕੇ ਚਲੇ ਜਾਂਦਾ। ਜਿਹੜਾ ਪੁਲਿਸ ਦਾ ਕੀ ਡਰ ਹੀ ਹੁੰਦਾ, ਸਰਕਾਰ ਦਾ ਡਰ ਹੁੰਦਾ, ਉਹ ਚੁੱਕਿਆ ਗਿਆ।
ਸਰ, ਕੋਈ ਦੱਸਿਆ ਕਿ ਕੋਈ ਐਕਸਟੋਰਸ਼ਨ ਕਾਲ ਵਗੈਰਾ ਕੋਈ ਇੱਦਾਂ ਦਾ ਤਾਂ ਨਹੀਂ ਕੋਈ ਆਇਆ?
ਨਹੀਂ, ਹਾਲੇ ਤੱਕ ਤਾਂ ਮੇਰੇ ਧਿਆਨ 'ਚ ਨਹੀਂ। ਪੁਲਿਸ ਵਾਲੇ ਆਪਣੀ ਕਾਰਵਾਈ ਕਰਨਗੇ, ਕਰਨੀ ਚਾਹੀਦੀ ਹੈ।
ਸਰ, ਸੀਐਮ ਸਾਹਿਬ ਕੱਲ ਵੀ ਅ, ਫਗਵਾੜਾ ਵਿੱਚ ਸੀਗੇ, ਅੱਜ ਵੀ ਫਗਵਾੜਾ ਦੇ ਵਿੱਚ ਆ ਰਹੇ ਆ, ਤੇ ਸੀਐਮ ਦੇ ਦੌਰੇ ਤੋਂ ਪਹਿਲਾਂ ਹੀ ਅਜਿਹੀ ਵਾਰਦਾਤ ਹੋਣਾ ਕਿਤੇ ਨਾ ਕਿਤੇ ਲੱਗਦਾ ਨਹੀਂ?
ਇਹਦਾ ਸਰਕਾਰ ਨੂੰ ਸਿੱਧਾ ਚੈਲੰਜ ਹੈ ਵੀ ਅਸੀਂ ਤੁਹਾਨੂੰ ਨਹੀਂ ਮੰਨਦੇ।
ਹੂੰ
ਸਰਕਾਰ ਨੂੰ ਕਹਿਣਾ ਵੀ ਤੁਸੀਂ ਇੱਥੇ ਘੁੰਮੀ ਜਾਓ, ਸਾਨੂੰ ਪਰਵਾਹ ਨਹੀਂ ਹੈ। ਜਿੱਥੇ ਸੀਐਮ ਘੁੰਮਦਾ ਹੋਵੇ, ਉੱਥੇ ਗੋਲੀ ਚੱਲ ਜਾਣੀ ਹੈ, ਤੇ ਇਹ ਤੋਂ ਵੱਡੀ ਮਾੜੀ ਗੱਲ ਕਿਹੜੀ ਹੋ ਸਕਦੀ ਹੈ?
ਨਾ ਵਪਾਰੀ ਨਾ ਖਿਡਾਰੀ, ਕੋਈ ਵੀ ਸੁਰੱਖਿਅਤ ਨਹੀਂ ਹੈਗਾ ਜੀ।
ਕੋਈ ਵੀ ਸੁਰੱਖਿਅਤ ਕੋਈ ਵੀ ਸੁਰੱਖਿਅਤ ਨਹੀਂ ਹੈ।
ਸਾਨੂੰ ਇਨਫੋਰਮੇਸ਼ਨ ਆਈ ਹੈ ਪੌਣੇ ਸੱਤ ਦੇ ਕਰੀਬ ਕਿ ਇੱਥੇ ਗਨ ਸ਼ਾਟ ਫਾਇਰ ਹੋਏ ਆ। ਇਮੀਡੀਏਟਲੀ ਸਾਡੀ ਪੁਲਿਸ ਟੀਮ ਨੇ ਆ ਕੇ ਇਨਵੈਸਟੀਗੇਟ ਕਰਨਾ ਸ਼ੁਰੂ ਕਰ ਦਿੱਤਾ ਹੈ। ਕੇਸ ਰਜਿਸਟਰ ਕਰਕੇ ਅਸੀਂ ਇਨਵੈਸਟੀਗੇਸ਼ਨ ਸਾਰੀ ਅਮਲ ਵਿੱਚ ਲਿਆਵਾਂਗੇ ਤੇ ਜਲਦੀ ਇਹਨਾਂ ਨੂੰ ਕਾਬੂ ਕੀਤਾ ਜਾਏਗਾ।
ਮੈਡਮ, ਕਿੰਨੇ ਫਾਇਰ ਹੋਏ ਆ ਜੀ?
ਕਿੰਨੇ ਫਾਇਰ ਹੋਏ ਮੈਮ?
ਹਾਲੇ ਉਹ ਸਾਰਾ ਕੁਝ is a part of investigation. ਸਾਨੂੰ ਕਾਰਟ੍ਰਿਜਸ ਕੁਝ ਮਿਲੇ ਆ, ਬਾਕੀ ਵੀ ਅਸੀਂ ਸਾਰਾ ਸੀਨ ਆਫ ਕ੍ਰਾਈਮ ਦੇਖ ਰਹੇ ਹਾਂ। ਹੋਰ ਜਿੰਨੇ ਵੀ ਸਾਨੂੰ ਫਾਈਨਲੀ ਅਸੀਂ ਕਰ ਲਈਏ ਕਿ ਜਿੰਨੇ ਖੋ ਟੋਟਲ ਬਰਾਮਦ ਹੋ ਜਾਣ, ਉਸ ਤੋਂ ਬਾਅਦ ਤੁਹਾਨੂੰ ਦੱਸ ਦਿਆਂਗੇ।
ਮੈਮ, ਕਿੰਨੇ ਲੋਕ ਆਏ ਸੀ ਜਿਹੜੇ ਗੋਲੀਆਂ ਚਲਾ ਕੇ, ਸਾਹਮਣੇ ਆਇਆ ਕੁਛ?
ਤਿੰਨ ਜਣੇ ਸੀ, ਤਿੰਨ ਜਣੇ ਸਕੂਟੀ ਤੇ ਆਏ ਸੀ।
ਕਿ ਕਾਹਤੇ ਆਏ ਸੀ ਜੀ? ਮੈਮ, ਮੈਂ ਸੀਐਮ ਦਾ ਸੀਐਮ ਸਾਹਿਬ ਹੀ ਆ ਰਹੇ ਫਗਵਾੜਾ 'ਚ, ਪੁਲਿਸ ਪੁਲਿਸ ਹੀ ਹੋਈ ਪਈ ਹੈ, ਫਿਰ ਕੀ ਲੱਗਦਾ ਤੁਹਾਨੂੰ ਮੌਕੇ ਤੇ?
ਹਾਂਜੀ, ਬਿਲਕੁਲ ਜੀ, ਉਸ ਸਾਈਡ ਆਪਣੀ ਪੂਰੀ ਡਿਪਲੋਇਮੈਂਟ ਹੈ ਐਲਪੀਓ ਵਾਲੀ ਸਾਈਡ ਤੇ ਇਸ ਸਾਈਡ ਵੀ ਆਪਾਂ ਮੁਸਤੈਦੀ ਰੱਖਦੇ ਹਾਂ। ਅਰਲੀ ਮਾਰਨਿੰਗ ਜਿਹੜਾ ਇਨਸੀਡੈਂਟ ਹੋਇਆ, ਉਹਨਾਂ ਨੂੰ ਕੀਤਾ ਜਾਏਗਾ ਟ੍ਰੇਸ।
ਮੈਮ, ਦੁਕਾਨਦਾਰ ਨੇ ਦੱਸਿਆ ਕੋਈ ਥ੍ਰੈਟ ਕਾਲ ਵਗੈਰਾ ਕੋਈ ਇੱਦਾਂ ਦਾ ਨਹੀਂ ਕੁਛ ਹੈਗਾ?
ਨਹੀਂ, ਕੋਈ ਥ੍ਰੈਟ ਕਾਲ ਇਸ ਤਰ੍ਹਾਂ ਦਾ ਕੋਈ ਗੱਲ ਸਾਹਮਣੇ ਨਹੀਂ ਆਈ।
ਕਿੰਨੇ ਕੁ ਵਜੇ ਦਾ ਹੈਪਨ ਹੈ ਮੈਮ ਸਰ?
ਪੌਣੇ ਸੱਤ ਦੇ ਕਰੀਬ।
ਆਏ ਕਰਤੇ ਮੈਮ ਉਹ?
ਸਕੂਟੀ ਤੇ ਆਏ।
ਤੇ ਮੈਮ, ਕੈਮਰੇ ਦੇ ਵਿੱਚ ਕੁਛ ਆਇਆ ਹੋਵੇ?
Thank ਹਾਂਜੀ, ਉਹ ਸਾਰਾ ਕੁਝ ਦੇਖ ਰਹੇ ਹਾਂ ਅਸੀਂ, it's part of investigation ਤੇ ਤੁਹਾਨੂੰ ਦੱਸਿਆ ਜਾਏਗਾ।
ਕਿਹਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ?
ਮੈਨੇਜਰ ਦੇ ਬਿਆਨਾਂ ਦੇ।
ਕੀ ਨਾਮ ਉਹਨਾਂ ਦਾ ਜੀ?
ਦੱਸ ਰਹੇ ਹਾਂ। ਠੀਕ ਹੈ ਜੀ।